ਸਾਲੀ ਮੇਰੀ ਤੇ ਮੇਰਾ ਬੇਟਾ ਬਾਰਾਂ ਸਾਲ ਦਾ, ਇਹ ਘਰੇ ਸੀਗਾ ਜੀ। ਉਹ ਉਹਨੂੰ ਐਕਟਿਵਾ ਲਿਜਾਣ ਤੋਂ ਰੋਕਦੇ ਆ ਜੀ, ਉਸਦੇ ਪਿਸਤੌਲ ਦਿਖਾ ਕੇ ਤੇ ਐਕਟਿਵਾ ਲੈ ਜਾਂਦਾ ਧੱਕੇ ਨਾਲ। ਤੇ ਜਦੋਂ ਜ਼ਿਆਦਾ ਹੀ ਹਾਈਪਰ ਹੋ ਜਾਂਦਾ, ਮੇਰੀ ਸਾਲੀ ਦੇ ਮਾਰਨ ਦੀ ਕੋਸ਼ਿਸ਼ ਕਰਦਾ ਇਹ ਬੱਚਾ ਜਾ ਕੇ, ਤੇ ਜਿਹੜਾ ਮੇਰਾ ਕਿਰਾਏਦਾਰ ਆ ਸ਼ੰਮਾ, ਇਹਨੂੰ ਬੁਲਾ ਕੇ ਲਿਆਂਦਾ ਜੀ। ਇਹਨੂੰ ਵੀ ਉਹ ਗਾਲਾਂ ਕੱਢਦਾ ਬਹੁਤ ਜ਼ਿਆਦਾ ਤੇ ਧੱਕੇ ਨਾਲ ਐਕਟਿਵਾ ਲੈ ਜਾਂਦਾ ਜੀ। ਉਸ ਤੋਂ ਬਾਅਦ ਆ ਕੇ ਦਾਤਾਂ ਦੇ ਨਾਲ ਹਮਲਾ ਕਰਦਾ ਜੀ।
ਤੇ ਜਦੋਂ ਐਕਟਿਵਾ ਲੈਣਾ ਹੈ, ਤੁਹਾਨੂੰ ਕੋਈ ਫੋਨ ਕੀਤਾ ਉਹਨਾਂ ਨੇ?
ਕੁਛ ਨਹੀਂ ਕੀਤਾ ਜੀ, ਮੇਰੀ ਗੈਰ ਹਾਜ਼ਰੀ ਦੇ ਵਿੱਚ ਹੀ ਲੈ ਕੇ ਗਿਆ। ਨਾ ਮੇਰੀ ਵਾਈਫ ਸੀ, ਨਾ ਮੈਂ ਸੀਗਾ ਜੀ। ਇਹ ਮੇਰੇ ਕੋਲੇ ਹਸਪੀਟਲ ਸੀ ਏਮਜ਼ ਬਸਤੀ ਦੇ ਵਿੱਚ। ਆਹ ਰਿਪੋਰਟਾਂ ਹੈਗੀਆਂ ਜੀ ਮੇਰੇ ਕੋਲੇ ਉਹਦੀਆਂ, ਏਮਜ਼ ਬਸਤੀ ਦੀਆਂ, ਸਾਰੀ ਰੇਟ ਵਗੈਰਾ ਹੈਗੀ ਆ। ਐਸਐਚਓ ਸਾਹਿਬ ਨੂੰ ਵੀ ਦਿਖਾ ਕੇ ਆਇਆ, ਬੱਗਾ ਸਾਹਿਬ ਨੂੰ ਵੀ ਦਿਖਾ ਕੇ ਆਇਆ।
ਭਾਜੀ, ਮੈਂ ਕੋਈ ਇਹਦਾ ਪੈਸਾ ਨਹੀਂ ਦੇਣਾ, ਦਸ ਹਜ਼ਾਰ ਰੁਪਏ ਵਿਆਜ ਤਾਂ ਦੂਰ ਦੀ ਗੱਲ ਹੈ। ਇਹਨੇ ਖੁਦ ਇੱਥੇ ਰਿੰਕੂ ਮੁੰਡਾ ਹੈਗਾ ਵਾ ਜਿਹੜਾ ਵਿਆਜ ਦਾ ਕੰਮ ਹੈ, ਇਹਦੀ ਘਰ ਵਾਲੀ ਨੇ ਚੈੱਕ ਰੱਖ ਕੇ ਉਹਨੂੰ ਵਿਆਜ ਤੇ ਪੈਸੇ ਲਿੱਤੇ ਵੇ ਹੈ। ਅੱਜ ਤੱਕ ਉਹਨਾਂ ਦਾ ਵਿਆਜ ਤਾਂ ਭਾਈ ਦਿੱਤਾ ਨਹੀਂ ਜਾਂਦਾ ਪਿਆ ਇਹਨਾਂ ਕੋਲ, ਜਦਕਿ ਉਹ ਬੰਦੇ ਨੇ ਨੌਂ ਮਹੀਨੇ ਹੋ ਗਏ ਪੈਸੇ ਲੈਣੇ ਆ ਉਹਦੇ ਕੋਲ, ਅੱਜ ਦੇ ਰਹੇ, ਕੱਲ੍ਹ ਦੇ ਰਹੇ, ਉਹਨਾਂ ਦੇ ਪੈਸੇ ਤੇ ਦਿੱਤੇ ਨਹੀਂ ਜਾਂਦੇ। ਇਹਨਾਂ ਨੇ ਮੈਨੂੰ ਦਸ ਹਜ਼ਾਰ ਕਿੱਥੋਂ ਦੇ ਦੇਣਾ ਭਾਜੀ?
ਤੇ ਤੁਹਾਡੀ ਐਕਟਿਵਾ ਫਿਰ ਉਹਨਾਂ ਦੇ ਘਰ ਕਿਸ ਤਰ੍ਹਾਂ ਚਲੀ ਗਈ?
ਭਾਈ, ਐਕਟਿਵਾ ਮੇਰਾ ਯਾਰ ਦੋਸਤ ਸੀਗਾ, ਇਹਨੇ ਇਹ ਬਿਮਾਰ ਹੋ ਗਿਆ, ਇਹਨੂੰ ਹਸਪੀਟਲ ਅਸੀਂ ਲੈ ਕੇ ਗਏ ਤਾਂ ਉਹਦੀ ਇੱਕ ਘਰੇ ਮੈਂ ਐਕਟਿਵਾ ਰੱਖਤੀ ਕਿ ਚੱਲ ਈ ਰਿਕਸ਼ਾ ਤੇ ਚੱਲ ਗਏ ਭਾਜੀ ਅਸੀਂ। ਇਸ ਲਈ ਉਹਨਾਂ ਦੀ ਵੀਡੀਓ, ਜੇ ਉਹ ਕਹਿੰਦੇ ਨੇ ਵੀਡੀਓ ਦਿਖਾਉਂਦੇ ਆ ਦਾ- ਦਰਵਾਜ਼ਾ ਤੋੜਦੇ ਦੀ, ਸਿਰਫ ਪੰਜ ਮਿੰਟ ਪਹਿਲਾਂ ਦੀ ਵੀਡੀਓ ਵੀ ਦਿਖਾ ਦਿੰਦਾ ਕਿ ਜਿਹੜੇ ਮੇਰੇ ਦਾਤ ਮਾਰੇ ਆ ਭਾਜੀ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Khabari Lal TV. ਦੋਸਤੋ, ਕਹਿੰਦੇ ਕਿ ਪਿਆਰ, ਪੈਸਾ ਐਸੀ ਚੀਜ਼ ਹੈ ਜੋ ਪਿਆਰ ਵਧਾਉਂਦਾ ਵੀ ਹੈ ਤੇ ਪਿਆਰ ਘਟਾਉਂਦਾ ਵੀ ਹੈ। ਇਹ ਪੈਸਾ ਹੀ ਇਹ ਨਫ਼ਰਤ ਵੀ ਪੈਦਾ ਕਰਦੇ ਹੈ ਤੇ ਲੜਾਈ ਝਗੜੇ ਵੀ ਇਸ ਨਾਲ ਹੀ ਹੁੰਦੇ ਹੈ। ਅੱਜ ਜਿਸ ਜਗ੍ਹਾ ਤੇ ਅਸੀਂ ਪਹੁੰਚੇ ਹਾਂ, ਲੁਧਿਆਣੇ 'ਚ ਨਿਊ ਸ਼ਿਵਪੁਰੀ ਵਿੱਚ ਵਿਸ਼ਨੂਪੁਰੀ ਹੈ ਇੱਕ ਘਰ ਵਿੱਚ, ਜਿੱਥੇ ਪੈਸੇ ਦੇ ਲੈਣ ਨੂੰ ਦੇਣ ਨੂੰ ਲੈ ਕੇ ਕੁੱਟਮਾਰ ਕੀਤੀ ਜਾ ਰਹੀ ਹੈ, ਦਾਤ ਨਾਲ, ਹਥਿਆਰਾਂ ਦੇ ਨਾਲ ਵਾਰ ਕੀਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ, ਕੀ ਘਟਨਾ ਹੋਈ, ਸਾਰੀ ਸ਼ੁਰੂ ਤੋਂ ਗੱਲ ਦੱਸੋ ਜੀ।
ਘਟਨਾ ਇਹ ਹੋਈ ਹੈ ਜੀ, ਮੈਂ ਏਮਜ਼ ਬੱਸੀ 'ਚ ਸਰ ਐਡਮਿਟ ਸੀਗਾ ਜੀ ਤੀਹ ਤਰੀਕ ਦਾ, ਤੇ ਇੱਕ ਬੰਦਾ ਰਿੱਕੀ ਨਾਮ ਦਾ, ਮਤਲਬ ਮੇਰੇ ਕਿਰਾਏਦਾਰ ਸ਼ੰਮੇ ਸਲੂਨ ਤੇ ਆਂਦਾ ਹੁੰਦਾ ਸੀਗਾ, ਉੱਥੇ ਹੀ ਵਾਕਫੀ ਹੋਈ ਸੀਗੀ। ਤੇ ਉਹ ਕਹਿੰਦਾ, ਮਤਲਬ ਬਹੁਤ ਜ਼ਿਆਦਾ ਆਪਣੀ ਮਜਬੂਰੀ ਦੱਸਣ ਲੱਗ ਗਿਆ ਵੀ ਮੈਂ ਜ਼ਮਾਨਤ ਕਰਾਣੀ ਆ ਨੰਗਲ, ਮੇਰਾ ਕੋਈ ਕੇਸ ਚੱਲਦਾ ਜੀ। ਮੈਂ ਦਸ ਹਜ਼ਾਰ ਰੁਪਈਆ ਜੀ ਉਹਨੂੰ ਦੇਤਾ, ਉਹ ਐਕਟਿਵਾ ਰੱਖ ਗਿਆ ਆਪਣੀ।
ਕੀ ਨਾਮ ਹੈ ਉਹਨਾਂ ਦਾ?
ਉਹਦਾ ਨਾਂ ਰਿੱਕੀ ਕੌਸ਼ਲ ਆ ਜੀ।
ਕਿਹੜੀ ਜਗ੍ਹਾ ਰਹਿਣ ਵਾਲੇ ਹੈ?
ਉਹ ਰਿ- ਗੁਰਾਮ ਰਾਏ ਸਕੂਲ ਦੇ ਨਾਲ ਦੀ ਗਲੀ ਦੇ ਵਿੱਚ ਰਹਿੰਦਾ ਜੀ, ਸੇਖੇਵਾਲ।
ਕਦੀ ਤੁਸੀਂ ਗਏ ਉਹਨਾਂ ਦੇ ਘਰ ਵਗੈਰਾ?
ਮੈਂ ਕਦੀ ਨਹੀਂ ਗਿਆ ਜੀ ਉਹਦੇ ਘਰੇ।
ਸਿਰਫ ਇੱਥੇ ਦੁਕਾਨ ਤੇ ਆ ਕੇ ਬੋਲਚਾਲ ਹੋਇਆ ਤੁਹਾਡੇ ਨਾਲ, ਜਾਣ ਪਛਾਣ ਬਣੀ?
ਬਸ ਜੀ।
ਹਾਂਜੀ।
ਤੇ ਮੈਂ ਏਮਜ ਬਸਤੀ 'ਚ ਦਾਖਲ ਸੀਗਾ ਜੀ, ਸਾਲੀ ਮੇਰੀ ਤੇ ਮੇਰਾ ਬੇਟਾ ਬਾਰਾਂ ਸਾਲ ਦਾ ਇਹ ਘਰੇ ਸੀਗਾ ਜੀ।
ਉਹ ਉਹਨੂੰ ਐਕਟਿਵਾ ਲਿਜਾਣ ਤੋਂ ਰੋਕਦੇ ਆ ਜੀ, ਉਸੇ ਪਿਸਤੌਲ ਦਿਖਾ ਕੇ ਤੇ ਐਕਟਿਵਾ ਲੈ ਜਾਂਦਾ ਧੱਕੇ ਨਾਲ। ਤੇ ਜਦੋਂ ਜ਼ਿਆਦਾ ਹੀ ਹਾਈਪਰ ਹੋ ਜਾਂਦਾ, ਮੇਰੀ ਸਾਲੀ ਦੇ ਮਾਰਨ ਦੀ ਕੋਸ਼ਿਸ਼ ਕਰਦਾ ਇਹ ਬੱਚਾ ਜਾ ਕੇ, ਤੇ ਜਿਹੜਾ ਮੇਰਾ ਕਿਰਾਏਦਾਰ ਆ ਸ਼ੰਮਾ, ਇਹਨੂੰ ਬੁਲਾ ਕੇ ਲਿਆਂਦਾ ਜੀ। ਇਹਨੂੰ ਵੀ ਉਹ ਗਾਲਾਂ ਕੱਢਦਾ ਬਹੁਤ ਜ਼ਿਆਦਾ ਤੇ ਧੱਕੇ ਨਾਲ ਐਕਟਿਵਾ ਲੈ ਜਾਂਦਾ ਜੀ। ਉਸ ਤੋਂ ਬਾਅਦ ਆ ਕੇ ਦਾਤਾਂ ਦੇ ਨਾਲ ਹਮਲਾ ਕਰਦਾ ਜੀ, ਉਹਦੀ ਵੀ ਵੀਡੀਓ ਹੈਗੀ, ਸਾਰਾ ਕੁਝ ਹੈਗਾ। ਉਹ ਤੋਂ ਬਾਅਦ ਅਸੀਂ ਬੱਗਾ ਸਾਹਿਬ ਕੋ ਗਏ ਆ ਵੀ ਸਾਡੇ ਨਾਲ ਛੁੱਟੀ ਹੋਈ ਜਦੋਂ ਮੇਰੀ ਹੋਈ ਆ ਹਸਪੀਟਲ ਤੋਂ ਬਾਅਦ ਪੰਜ ਤਰੀਕ ਨੂੰ, ਤੇ ਤਿੰਨ ਤਰੀਕ ਦਾ ਤੇ ਦੋ ਤਰੀਕ ਦਾ ਇਹ ਵਾਕਾ ਜੀ। ਇੱਕ ਤਰੀਕ ਦਾ ਐਕਟਿਵਾ ਲੈ ਕੇ ਗਿਆ, ਤਿੰਨ ਤਰੀਕ ਨੇ ਉਹਨੇ ਦਾਤ ਮਾਰੇ ਆ ਜੀ ਇੱਥੇ ਗੇਟ ਤੇ ਸਾਡੇ, ਉਹਦੀ ਵੀਡੀਓ ਦਿੱਤੀ ਆ। ਉਹਦਾ ਭਰਾ ਪਿੱਛੋਂ ਇੱਟਾਂ ਮਾਰਦਾ ਪਿਆ ਜੀ, ਉਹੀ ਇੱਟ ਉਹਦੇ ਸਿਰ 'ਚ ਵੱਜੀ ਆ। ਉਹਦੀ ਐਮ ਐਲ ਆਰ ਕਟਾ ਕੇ ਸਾਡੇ ਤੇ ਹੀ ਪਰਚਾ ਦਰਜ ਕਰਾ ਰਿਹਾ ਜੀ। ਕੱਲ ਕੋਈ ਸੁਖਵਿੰਦਰ ਜੀ ਏ ਐਸ I ਆਏ ਸੀ, ਕਹਿੰਦੇ ਆਪਣੀ ਆ ਕੇ ਅਰੈਸਟ ਪਵਾ ਲਓ। ਅਸੀਂ ਬੱਗਾ ਜੀ ਕੋ ਗਏ ਸੀਗੇ, ਬੱਗਾ ਜੀ ਨੇ ਕਿਹਾ ਸੀਗਾ ਐਸ ਐਚ ਓ ਸਾਹਿਬ ਨੂੰ ਬਈ ਤੂੰ ਇਸ ਬ- ਬੰਦੇ ਨੂੰ ਸਟ੍ਰਿਕਟਲੀ ਅੰਦਰ ਕਰੋ, ਇਹ ਬੰਦਾ ਇੱਕ ਤਾਂ ਧੱਕਾ ਕਰਦਾ ਪਿਆ ਤੇ ਇਹ ਜੇ ਮਤਲਬ ਸ਼ਰਾਰਤੀ ਅਨਸਰ ਬਾਹਰ ਨਹੀਂ ਹੋਣੇ ਚਾਹੀਦੇ, ਜੇਲ੍ਹ ਦੇ ਅੰਦਰ ਇਹਨਾਂ ਦੀ ਜਗ੍ਹਾ ਆ।
ਤਾਂ ਕਿੰਨੇ ਦੇ ਪੈਸੇ ਦੀ ਜਿਹੜੀ ਸੀ ਲੈਣ ਦੇਣ ਜਿਹਦੇ ਕਰਕੇ ਇੰਨੀ ਸਾਰੀ ਘਟਨਾ ਵਾਪਰੀ?
ਦਸ ਹਜ਼ਾਰ ਰੁਪਿਆ ਸੀਗਾ ਜੀ, ਕੁਛ ਜ਼ਿਆਦਾ ਵੀ ਨਹੀਂ ਸੀਗਾ ਜੀ।
ਤਾਂ ਕਿੰਨਾ ਟਾਈਮ ਹੋ ਚੁੱਕਾ ਦਸ ਹਜ਼ਾਰ ਰੁਪਏ ਤੁਹਾਡੇ ਵੱਲੋਂ ਕਿਹਾ ਗਿਆ ਵੀ ਕਦੋਂ ਦਿੱਤੇ ਗਏ ਸੀ?
ਉਹਨੂੰ ਡੇਢ ਕੁ ਮਹੀਨਾ ਹੋਇਆ ਜੀ।
ਤੇ ਡੇਢ ਮਹੀਨੇ ਤੋਂ ਦਸ ਹਜ਼ਾਰ ਰੁਪਏ ਦਿੱਤੇ ਸੀ ਤੇ ਉਹ ਵਾਪਸ ਮੰਗੇ ਸੀਗੇ?
ਬਸ ਮੰਗੇ ਕਿੱਥੇ ਸੀਗੇ ਜੀ, ਮੈਂ ਤਾਂ ਐਡਮਿਟ ਸੀਗਾ ਜੀ ਹਸਪੀਟਲ ਦੇ ਵਿੱਚ।
ਤੇ ਉਹਦੇ ਬਦਲੇ ਐਕਟਿਵਾ ਗਿਰਵੀ ਰੱਖੀ ਹੋਈ ਸੀ?
ਹਾਂਜੀ, ਇੱਥੇ ਖੜੀ ਸੀ ਐਕਟਿਵਾ, ਉਹਦੀ ਵੀਡੀਓ ਆ ਜੀ, ਸਾਰਾ ਕੁਝ ਹੈ।
ਤੇ ਜਦੋਂ ਐਕਟਿਵਾ ਲੈਣਾ ਹੈ ਤੁਹਾਨੂੰ ਕੋਈ ਫੋਨ ਕੀਤਾ ਉਹਨਾਂ ਨੇ?
ਕੁਛ ਨਹੀਂ ਕੀਤਾ ਜੀ, ਮੇਰੀ ਗੈਰ ਹਾਜ਼ਰੀ ਦੇ ਵਿੱਚ ਹੀ ਲੈ ਕੇ ਗਿਆ। ਨਾ ਮੇਰੀ ਵਾਈਫ ਸੀ ਨਾ ਮੈਂ ਸੀਗਾ ਜੀ, ਇਹ ਮੇਰੇ ਕੋਲੇ ਹਸਪੀਟਲ ਸੀ ਏਮਜ਼ ਬਸਤੀ ਦੇ ਵਿੱਚ। ਆਹ ਰਿਪੋਰਟਾਂ ਹੈਗੀਆਂ ਜੀ ਮੇਰੇ ਕੋਲੇ ਉਹਦੀਆਂ ਏਮਜ਼ ਬਸਤੀ ਦੀਆਂ, ਸਾਰੀ ਰੇਟ ਵਗੈਰਾ ਹੈਗੀ ਆ। ਐਸ ਐਚ ਓ ਸਾਹਿਬ ਨੂੰ ਵੀ ਦਿਖਾ ਕੇ ਆਇਆ, ਬੱਗਾ ਸਾਹਿਬ ਨੂੰ ਵੀ ਦਿਖਾ ਕੇ ਆਇਆ, ਤੇ ਮਤਲਬ ਸਾਰੇ ਇਹਦੇ ਵਿੱਚ ਡੇਟਾਂ ਲਿਖੀਆਂ ਹੋਈਆਂ ਜੀ ਉਹਦੀਆਂ। ਜਿਹੜੇ ਹਾਂਜੀ,
ਅੱਜ ਜਦੋਂ ਐਕਟਿਵਾ ਲੈ ਗਏ ਚੱਕ ਕੇ ਤੇ ਤੁਸੀਂ ਉਹਨਾਂ ਨੂੰ ਫੋਨ ਕਰਕੇ ਕੋਈ ਕਾ- ਰਾਬਤਾ ਕੰਮ ਕੀਤਾ ਉਹਨਾਂ ਨਾਲ?
ਕੁਛ ਕੁਛ ਨਹੀਂ ਕੀਤਾ ਜੀ, ਸਾਡੇ ਕੋਲ ਕੋਈ ਨੰਬਰ ਨਹੀਂ ਹੈਗਾ ਜੀ ਉਹਦਾ, ਕੋਈ ਕੁਛ ਨਹੀਂ ਹੈਗਾ ਜੀ। ਜਿਹੜਾ ਨੰਬਰ ਸੀਗਾ ਸਰ ਉਹਦਾ, ਉਹ ਬੰਦ ਆ ਰਿਹਾ ਜੀ।
ਤੇ ਤੁਸੀਂ ਐਸਐਚਓ ਸਾਹਿਬ ਕੋ ਗਏ, ਉਹਨਾਂ ਵੱਲੋਂ ਕੀ ਕਿਹਾ ਗਿਆ ਫਿਰ?
ਐਸਐਚਓ ਸਾਹਿਬ ਨੇ ਤਾਂ ਇਹ ਕਹਿਤਾ ਸੀਗਾ ਜੀ ਮੈਂ ਏਐਸਆਈ ਸਾਹਿਬ ਨੂੰ ਕਹਿ ਦਿੰਦਾ, ਤੁਸੀਂ ਬੇਫਿਕਰ ਰਹੋ। ਕੱਲ ਉਹ ਆ ਗਏ ਜੀ, ਕਹਿੰਦੇ ਅਰੈਸਟ ਪਾਵਾਂਗੇ ਤੁਹਾਡੀ, ਆ ਜਾਓ ਉੱਥੇ ਥਾਣੇ ਜ਼ਮਾਨਤ ਲੈ ਲਾਂਗੇ। ਤੇ ਜਦੋਂ ਅਸੀਂ ਬੱਗਾ ਸਾਹਿਬ ਕੋ ਗਏ ਸੀ, ਉਹਨਾਂ ਨੇ ਕੁਝ ਹੋਰ ਸਾਨੂੰ ਕਿਹਾ ਸੀਗਾ, ਕੱਲ ਕੁਝ ਹੋਰ ਸੁਣਨ ਨੂੰ ਆਇਆ ਜੀ।
ਤਾਂ ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਬੱਚਿਆਂ ਦੀਆਂ ਟਿਊਸ਼ਨਾਂ ਤੱਕ ਪਹੁੰਚਣ ਲੱਗ ਗਿਆ ਜੀ। ਪਰਸੋਂ ਮੇਰੇ ਬ- ਬੇਟੇ ਨੂੰ ਟਿਊਸ਼ਨ ਤੇ ਘੇਰ ਲਿਆ ਜੀ, ਉਹ ਵੀ ਮਹੱਲੇ ਵਾਲੇ ਨੇ ਬਚਾਇਆ। ਉੱਥੇ ਦਾਤ ਮਾਰਨ ਲੱਗਿਆ ਸੀਗਾ, ਕਹਿੰਦਾ ਮੈਂ ਪੰਜ ਹਜ਼ਾਰ ਰੁਪਇਆ ਦਊਂਗਾ ਜਦੋਂ ਮੁੰਡਾ ਇਹਦਾ ਬਾਹਰ ਨਿਕਲੂਗਾ, ਦੱਸਣਾ ਹੈ ਮੈਂ ਵੱਡਾ ਮੁੰਡਾ ਮਾਰ ਕੇ ਸਿੱਟਣਾ ਇਹਦਾ, ਇਹ ਕਹਿੰਦਾ ਪਿਆ ਜੀ। ਅਸੀਂ ਦੁਸ਼ਮਣੀ ਦੇ ਡਰ ਮਾਰੇ ਕੋਈ ਕੰਪਲੇਂਟ ਨਹੀਂ ਕੀਤੀ ਜੀ ਇਹਦੇ ਤੇ, ਕੋਈ ਕੁਛ ਨਹੀਂ, ਵੀ ਬੱਚੇ ਛੋਟੇ ਛੋਟੇ ਪੜ੍ਹਦੇ ਆ ਸਾਡੇ, ਇਹਦਾ ਛੜਾ ਛੜਾਂਗਾ ਕੀ ਕਰਨਾ। ਨਾ ਅਸੀਂ ਜ਼ਿੰਦਗੀ 'ਚ ਕੋਈ ਲੜਾਈ ਝਗੜਾ, ਨਾ ਸਾਨੂੰ ਕੋਰਟ ਕਚਹਿਰੀ ਦਾ ਪਤਾ ਜੀ, ਨਾ ਥਾਣਿਆਂ ਦਾ।
ਨਾ ਸਾਡੇ ਸਿਰ ਕੋਈ ਪਹਿਲਾ ਮੁਕੱਦਮਾ ਜੀ।
ਅਹ ਜਿਹੜਾ ਤੁਸੀਂ ਦਸ ਹਜ਼ਾਰ ਰੁਪਇਆ ਦਿੱਤਾ ਤੁਸੀਂ, ਉਹਦਾ ਕੋਈ ਲਿਖਤ ਪੜਤ ਵਗੈਰਾ ਕੀਤੀ ਕੁਝ?
ਨਹੀਂ, ਕੁਛ ਵੀ ਨਹੀਂ ਜੀ, ਯਾਰੀ ਦੋਸਤੀ ਕਰਕੇ ਇੱਦਾਂ ਹੀ ਦੇਤਾ ਸੀਗਾ ਜੀ, ਬਸ ਕੈਸ਼ ਕੈਸ਼ ਦਿੱਤਾ ਸੀਗਾ ਜੀ।
ਇਹ ਕੈਸ਼ ਦਿੱਤਾ ਜਾਂ ਅਕਾਊਂਟ ਵਗੈਰਾ transfer? ਓਕੇ, ਤੋ ਉਹਨਾਂ ਦੇ ਕਿਸੇ ਵੀ ਰਿਸ਼ਤੇਦਾਰ ਨੂੰ ਤੁਸੀਂ ਜਾਣਦੇ ਨਹੀਂ ਹੈਗੇ?
ਨਹੀਂ ਜੀ, ਉਹਦੇ ਭਰਾ ਨੂੰ ਜਾਣਦਾ ਜੀ ਬਸ।
ਹੂੰ ਤੇ ਭਰਾ ਤੱਕ ਕਦੇ ਵੀ ਤੱਕ ਪਹੁੰਚ ਨਹੀਂ ਕੀਤੀ ਵੀ ਉਹਨਾਂ ਨਾਲ ਗੱਲਬਾਤ ਕੀਤੀ ਹੋਈ ਇਸ ਮਸਲੇ ਤੇ?
ਭਰਾ ਇੱਥੇ ਹੀ ਆਇਆ ਸੀਗਾ ਜੀ ਇੱਕ ਦੋ ਵਾਰੀ ਉਹ ਪੁੱਛਣ ਉਹਦੇ ਬਾਰੇ, ਉਹ ਵੀ ਛੇ ਮਹੀਨੇ ਬਾਅਦ ਆਇਆ ਜੀ। ਉਹ ਛੇ ਮਹੀਨੇ ਤੋਂ ਕਿਤੇ ਨੰਗਲ ਸੀਗਾ ਜੀ, ਉੱਥੇ ਉਹਨੇ ਕੋਈ ਪੰਤਾਲੀ ਪਿੰਡਾਂ ਦਾ ਚੇਅਰਮੈਨ ਆ, ਉਹਦੇ ਸੱਟਾਂ ਸੁੱਟਾਂ ਮਾਰੀਆਂ ਸੀ, ਪਰ ਜੇਲ੍ਹ ਚੋਂ ਭੱਜ ਆਇਆ ਇਹ।
ਹੂੰ ਤਾਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪੁਲਿਸ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਜੀ, ਇੱਕ ਤਾਂ ਜਿਹੜਾ ਨਜਾਇਜ਼ ਪਰਚਾ ਸਾਡੇ ਤੇ ਕਰਾਇਆ ਉਹ ਕੈਂਸਲ ਕੀਤਾ ਜਾਵੇ ਤੇ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜਿਹੜੇ ਦਾਤ ਮਾਰਦਾ ਪਿਆ ਹਥਿਆਰ ਲੈ ਕੇ ਸਾਡੇ ਘਰ ਦੇ ਵਿੱਚ ਸ਼ਰੇਆਮ ਆ ਰਿਹਾ, ਬੱਚਿਆਂ ਨੂੰ ਘੇਰ ਰਿਹਾ ਟਿਊਸ਼ਨਾਂ ਤੇ ਜਾ ਕੇ। ਤੇ ਤੁਸੀਂ ਆ ਕੇ ਸਾਰੇ ਮੁਹੱਲੇ ਨੂੰ ਇੱਥੇ ਪੁੱਛ ਸਕਦੇ ਆ, ਆਪਣੀ ਜੋ ਬਣਦੀ ਤੁਹਾਡੀ ਆਪਣੀ ਕਾਰਵਾਈ ਹੈ ਇੱਥੇ ਕਰੋ ਪੁੱਛ ਕੇ ਆ ਕੇ। ਜੇ ਸਾਡੇ ਖਿਲਾਫ ਕੋਈ ਸਬੂਤ ਮਿਲਦਾ, ਇੱਕ ਦੀ ਬਜਾਏ ਸਾਡੇ ਤੇ ਚਾਰ ਪਰਚੇ ਪਾ ਦਿਓ, ਸਾਨੂੰ ਕੋਈ ਦਿੱਕਤ ਨਹੀਂ ਹੈ ਜੀ, ਪਰ ਇੱਦਾਂ ਤਾਂ ਬੱਚਿਆਂ ਦੇ ਨਾਲ ਧੱਕਾ ਨਾ ਨਾ ਕਰੋ।
ਹੂੰ ਅਹ ਸਾਡੇ ਨਾਲ ਮੌਜੂਦ ਨੇ ਉਹਨਾਂ ਦੇ ਫੈਮਿਲੀ ਮੈਂਬਰ ਵੀ, ਗੱਲਬਾਤ ਕਰਦੇ ਆ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਕਾਰਵਾਈ ਕੀਤੀ ਜਾਵੇ। ਅਸੀਂ ਬਹੁਤ ਪਰੇਸ਼ਾਨ ਹਾਂ ਕਿਉਂਕਿ ਸਾਨੂੰ ਲੰਘਦੇ ਵੜਦੇ ਨੂੰ ਬਹੁਤ ਗਾਲਾਂ ਕੱਢਦਾ ਵੈ ਤੇ ਬੱਚਿਆਂ ਨੂੰ ਵੀ ਘੇਰਦਾ, ਮਤਲਬ ਕਿ ਹੁਣ ਬਾਹਰ ਵੀ ਸਾਡਾ ਬਾਹਰ ਨਿਕਲਣਾ ਵੀ ਦੁੱਬਲ ਕੀਤਾ ਪਿਆ ਉਹਨੇ।
ਚਾਰ ਚਾਰ ਮੋਟਰਸਾਈਕਲ ਹੁੰਦੇ ਆ ਜੀ ਰਾਤ ਨੂੰ, ਬਾਹਰ ਨਿਕਲਦਾ ਜੀ, ਕਹਿੰਦਾ ਜਵਾਈ ਤੁਹਾਡਾ ਆ ਗਿਆ, ਬਾਹਰ ਨਿਕਲੋ।
ਇਹ ਇੰਨੀ ਗੰਦੀ ਗੰਦੀ ਗਾਲਾਂ ਕੱਢਦਾ ਸਾਨੂੰ ਉਹ।
ਅਸੀਂ ਡਰਦੇ ਬਾਹਰ ਨਹੀਂ ਨਿਕਲਦੇ ਜੀ। ਸਾਢੇ ਬਾਰਾਂ ਬਾਰਾਂ ਵਜੇ ਤੱਕ ਘੁੰਮਦਾ ਜੀ ਮੋਟਰਸਾਈਕਲਾਂ ਤੇ, ਚਾਰ ਚਾਰ ਮੋਟਰਸਾਈਕਲ ਲੈ ਕੇ ਨਾਲ।
ਇਹ ਨਾਲ ਮੌਜੂਦ ਨੇ ਸ਼ਮਾ ਜੀ, ਜੋ ਕਿ ਕਿਰਾਏਦਾਰ ਨੇ ਇੱਥੇ, ਅਹ ਸੈਲੂਨ ਚਲਾਉਂਦੇ ਨੇ। ਇਹਨਾਂ ਨਾਲ ਵੀ ਕੋਈ ਵਾਰਦਾਤ ਗੱਲਬਾਤ ਹੋਈ ਸੀ? ਕੀ ਗੱਲਬਾਤ ਹੋਈ? ਹਾਂਜੀ ਸਰ ਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਹਾਂਜੀ ਸਰ, ਧੱਕੇ ਨਾਲ ਐਕਟਿਵਾ ਲੈ ਕੇ ਜਾ ਰਿਹਾ ਸੀ, ਮੈਂ ਤਾਂ ਰੋਕਦਾ ਪਿਆ ਸੀਗਾ ਤੇ ਮੈਨੂੰ ਵੀ ਗਾਲਾਂ ਗੂਲਾਂ ਕੱਢੀਆਂ ਉਹਨੇ।
ਹੂੰ
ਉਹੀ ਖੁੰਦਕ 'ਚ ਉਹਨੇ ਮੇਰਾ ਨਾਮ ਵੀ ਨਾਲ ਲਿਖਾਤਾ ਠ- ਥਾਣੇ 'ਚ, ਸਾਡਾ ਚਾਰਾਂ ਦਾ ਨਾਮ ਲਿਖਾਇਆ ਉਹਨੇ।
ਤੇ ਜਿਸ ਦਿਨ ਐਕਟਿਵਾ ਲੈ ਕੇ ਯਾਰ ਕੋਈ ਹੱਥੋਂ ਪਾਈ ਵਗੈਰਾ ਵੀ ਹੋਇਆ ਤੁਹਾਡੇ ਨਾਲ ਕੋਈ?
ਹੱਥੋਂ ਪਾਈ ਨਹੀਂ ਹੋਈ, ਗਾਲ ਗਲੋ- ਗਾਲਾਂ ਕੱਢਦਾ ਪਿਆ ਸੀਗਾ। ਮੈਂ ਉਹ ਸੀਗੇ ਭਾਜੀ ਦੇ ਸਾਲੀ, ਉਹਨਾਂ ਨੂੰ ਖਿੱਚ ਕੇ ਲਿਆਇਆ ਅੰਦਰ। ਮੈਂ ਕਿਹਾ ਛੱਡੋ, ਰਹਿਣ ਦਿਓ ਵੀ ਜੋ ਕਰਦਾ। ਜਿੱਦਣ ਦਾਤ ਲੈ ਕੇ ਆਇਆ ਵਾ, ਉਦਣ ਦੁਕਾਨ ਬੰਦ ਸੀਗੀ, ਉਦਣ ਵੀ ਮੈਂ ਮੌਜੂਦ ਨਹੀਂ ਸੀ, ਜਾਣ ਕੇ ਇਹਨੇ ਨਾਮ ਲਿਖਾਇਆ ਮੇਰਾ ਵੀ।
ਅੱਛਾ,
ਹਾਂਜੀ,
ਤਾਂ ਹੁਣ ਕੀ ਕਹਿਣਾ ਚਾਹੋਗੇ ਪੁਲਿਸ ਪ੍ਰਸ਼ਾਸਨ ਨੂੰ, ਕੀ ਮੰਗ ਕਰਦੇ ਹੋ?
ਇਹੀ ਕਹਿੰਦੇ ਆ ਜੀ, ਆ ਕੇ ਇਨਵੈਸਟੀਗੇਸ਼ਨ ਕਰੋ, ਪੁੱਛੋ ਗਿੱਛੋ, ਮਹੱਲੇ ਵਾਲਿਆਂ ਨੂੰ ਪੁੱਛੋ, ਜਿਹੜਾ ਦੋਸ਼ੀ ਆ ਉੱਤੇ ਕਾਰਵਾਈ ਕਰੋ। ਜੇ ਅਸੀਂ ਦੋਸ਼ੀ ਆ, ਸਾਡੇ ਤੇ ਕਾਰਵਾਈ ਕਰੋ, ਜੇ ਉਹ ਦੋਸ਼ੀ, ਉੱਤੇ ਕਾਰਵਾਈ ਕਰੋ।
ਇਹ ਮਹੱਲੇ ਵਾਲੇ ਤੁਸੀਂ ਕਹਿ ਰਹੇ ਹੋ ਉਹਨਾਂ ਤੋਂ ਪੁੱਛ ਸਕਦੇ ਹੋ, ਪਰ ਮਹੱਲੇ ਵਾਲੇ ਜਾਣਦੇ ਨੇ ਉਹਨਾਂ ਨੂੰ?
ਜਾਣਦੇ ਨਹੀਂ, ਕਹਿਣ ਦਾ ਮਤਲਬ ਵੀ ਇੱਥੇ ਕੋਈ ਇਦਾਂ ਦਾ ਕਾਂਡ ਹੋਇਆ ਵਾ ਵੀ ਮਹੱਲੇ ਵਾਲੇ ਤਾਂ ਦੱਸੂਗੇ ਹੀ।
ਸੱਟਾਂ ਮਾਰੀਆਂ
ਹਾਂ, ਵੀ ਉਹ ਕਹਿ ਰਿਹਾ ਮੇਰੇ ਸੱਟਾਂ ਮਾਰੀਆਂ, ਵੀ ਮਹੱਲੇ ਵਾਲੇ ਤਾਂ ਦੱਸੂਗੇ ਇੱਥੇ ਇਦਾਂ ਦਾ ਕੰਮ ਹੋਇਆ ਕਿ ਨਹੀਂ ਹੋਇਆ, ਉਹ ਤਾਂ ਦੱਸ ਸਕਦੇ ਆ ਮਹੱਲੇ ਵਾਲੇ।
ਠੀਕ ਹੈ ਜੀ। ਆ ਦੇਖੋ, ਇਹਨਾਂ ਦਾ ਕਹਿਣਾ ਹੈ ਕਿ ਹੈਲਪ ਕਰਨ ਆਏ, ਮਦਦ ਕਰਨ ਆਏ ਤੇ ਇਹਨਾਂ ਦਾ ਨਾਮ ਵੀ ਪੁਲਿਸ ਵਿੱਚ ਲਿਖਾ ਦਿੱਤਾ ਗਿਆ ਵਾ, ਐਫ ਆਈ ਆਰ ਚ ਨਾਲ ਲਿਖਾਇਆ ਵੀ ਇਹਨਾਂ ਨੇ ਵੀ ਉਸ ਤੇ ਹਮਲਾ ਕੀਤਾ ਵਾ।
ਸੈਂਤੀ ਨੰਬਰ ਐਫ ਆਈ ਆਰ ਦੱਸ ਕੇ ਗਏ ਆ ਜੀ ਸੁਖਵਿੰਦਰ ਏ ਐਸ ਆਈ ਜੀ, ਕਹਿੰਦੇ ਆ ਜਾਓ ਤੁਹਾਡੀ ਥਾਣੇ ਜ਼ਮਾਨਤ ਲੈ ਲਾਂਗੇ, ਨਹੀਂ ਤਾਂ ਕਹਿੰਦਾ ਤੁਹਾਡਾ ਬਾਰਾਂ ਸਾਲ ਦਾ ਮੁੰਡਾ ਆ, ਉਹਦਾ ਨਾਮ ਆ, ਸ਼ੰਮਾ ਜੀ ਦਾ ਨਾਮ ਆ ਤੇ ਮੇਰੀ ਵਾਈਫ ਦਾ ਤੇ ਮੇਰਾ ਨਾਮ ਆ।
ਹੂੰ ਹੂੰ
ਤੇ ਧਮਕੀਆਂ ਦਿੰਦਾ ਪਿਆ ਜੀ ਸਾਰਿਆਂ ਨੂੰ, ਕਿਸੇ ਨੂੰ ਪੈਸੇ ਆਫਰ ਕਰਦਾ ਪਿਆ ਵੀ ਇਹਨਾਂ ਦਾ ਵੱਡਾ ਮੁੰਡਾ ਮੈਂ ਮਾਰਨਾ ਹੀ ਮਾਰਨਾ ਆ। ਕਿਸੇ ਨੂੰ ਪੰਜ ਹਜ਼ਾਰ ਦੀ ਆਫਰ ਕਰਦਾ, ਕਿਸੇ ਨੂੰ ਦਸ ਹਜ਼ਾਰ ਦੀ। ਜਦੋਂ ਪਰਸੋਂ ਬੱਚਾ ਘੇਰਿਆ ਜੀ ਟਿਊਸ਼ਨ ਤੇ, ਉਹ ਤੋਂ ਬਾਅਦ ਮੈਂ ਫਿਰ ਇਹਨੂੰ ਭੇਜਤਾ ਪਾਸੇ। ਅੱਜ ਤੁਸੀਂ ਆਣਾ ਸੀ ਇੰਟਰਵਿਊ ਕਰਨ, ਤਾਂ ਬੱਚੇ ਨੂੰ ਬੁਲਾਇਆ ਜੀ। ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਆ ਜੀ, ਕੀ ਕਰੀਏ ਦੱਸੋ।
ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਫੈਮਿਲੀ ਵਿੱਚ ਡਰ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਇਹਨਾਂ ਵੱਲੋਂ ਗੁਜ਼ਾਰਿਸ਼ ਹੈ ਪੁਲਿਸ ਪ੍ਰਸ਼ਾਸਨ ਤੱਕ, ਜਲਦੀ ਤੋਂ ਜਲਦੀ ਇਸ ਮਾਮਲੇ ਦਾ, ਮਸਲੇ ਦਾ ਨਿਪਟਾਰਾ ਕੀਤਾ ਜਾਵੇ। ਅਗਰ ਇਹ ਦੋਸ਼ੀ ਨੇ ਤਾਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਅਗਰ ਦੂਸਰੀ ਪਾਰਟੀ ਦੇ ਧਿਰ ਦੇ ਬੰਦੇ ਦੋਸ਼ੀ ਨੇ ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਦੋਸਤੋ, ਅਸੀਂ ਦੂਸਰੀ ਪਾਰਟੀ ਜਿਨ੍ਹਾਂ ਦਾ ਨਾਮ ਰਜੇਸ਼ ਕੁਮਾਰ ਰਿੱਕੀ ਜੀ, ਉਹਨਾਂ ਦੇ ਘਰ ਪਹੁੰਚੇ ਆ ਸੇਖੇਵਾਲ ਰੋਡ ਤੇ। ਕੀ ਕਹਿਣਾ ਚਾਹੁੰਦਾ, ਇਹਨਾਂ ਦਾ ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ ਜੀ। ਕੀ ਕਹੋਗੇ, ਤੁਹਾਡੇ ਤੇ ਇਲਜ਼ਾਮ ਲਗਾਏ ਨੇ ਜਸਵੰਤ ਸਿੰਘ ਵੱਲੋਂ?
ਭਾਜੀ, ਮੈਂ ਕੋਈ ਇਹਦਾ ਪੈਸਾ ਨਹੀਂ ਦੇਣਾ, ਦਸ ਹਜ਼ਾਰ ਰੁਪਏ ਵਿਆਜ ਤਾਂ ਦੂਰ ਦੀ ਗੱਲ ਹੈ। ਇਹਨੇ ਖੁਦ ਇੱਥੇ ਰਿੰਕੂ ਮੁੰਡਾ ਹੈਗਾ ਵਾ ਜਿਹੜਾ ਵਿਆਜ ਦਾ ਕੰਮ ਹੈ, ਇਹਦੀ ਘਰ ਵਾਲੀ ਨੇ ਚੈੱਕ ਰੱਖ ਕੇ ਉਹਨੂੰ ਵਿਆਜ ਤੇ ਪੈਸੇ ਲਿੱਤੇ ਹੋਏ ਹੈ। ਅੱਜ ਤੱਕ ਉਹਨਾਂ ਦਾ ਵਿਆਜ ਤਾਂ ਭਾਈ ਦਿੱਤਾ ਨਹੀਂ ਜਾਂਦਾ ਪਿਆ ਇਹਨਾਂ ਕੋ, ਜਦਕਿ ਉਹ ਬੰਦੇ ਨੇ ਨੌਂ ਮਹੀਨੇ ਹੋ ਗਏ ਪੈਸੇ ਲੈਣੇ ਆ ਉਹਦੇ ਕੋ, ਅੱਜ ਦੇ ਰਹੇ, ਕੱਲ੍ਹ ਦੇ ਰਹੇ, ਉਹਨਾਂ ਦੇ ਪੈਸੇ ਤੇ ਦਿੱਤੇ ਨਹੀਂ ਜਾਂਦੇ। ਇਹਨਾਂ ਨੇ ਮੈਨੂੰ ਦਸ ਹਜ਼ਾਰ ਕਿੱਥੋਂ ਦੇ ਦੇਣਾ ਭਾਜੀ?
ਤੇ ਤੁਹਾਡੀ ਐਕਟਿਵਾ ਫਿਰ ਉਹਨਾਂ ਦੇ ਘਰ ਕਿਸ ਤਰ੍ਹਾਂ ਚਲੀ ਗਈ?
ਭਾਈ, ਐਕਟਿਵਾ ਮੇਰਾ ਯਾਰ ਦੋਸਤ ਸੀਗਾ, ਇਹਨੇ ਇਹ ਬਿਮਾਰ ਹੋ ਗਿਆ, ਇਹਨੂੰ ਹਸਪੀਟਲ ਅਸੀਂ ਲੈ ਕੇ ਗਏ ਤਾਂ ਉਹਦੀ ਇੱਕ ਘਰੇ ਮੈਂ ਐਕਟਿਵਾ ਰੱਖਤੀ ਕਿ ਚੱਲ ਈ ਰਿਕਸ਼ਾ ਤੇ ਚੱਲ ਗਏ ਭਾਜੀ ਅਸੀਂ। ਇਸ ਲਈ ਉਹਨਾਂ ਦੀ ਵੀਡੀਓ, ਜੇ ਉਹ ਕਹਿੰਦੇ ਨੇ ਵੀਡੀਓ ਦਿਖਾਉਂਦੇ ਆ ਦਾ- ਦਰਵਾਜ਼ਾ ਤੋੜਦੇ ਦੀ, ਸਿਰਫ ਪੰਜ ਮਿੰਟ ਪਹਿਲਾਂ ਦੀ ਵੀਡੀਓ ਵੀ ਦਿਖਾ ਦੇਣਾ ਕਿ ਜਿਹੜੇ ਮੇਰੇ ਦਾਤ ਮਾਰੇ ਆ ਭਾਜੀ ਇਹਨਾਂ ਨੇ, ਉਹ ਵੀਡੀਓ ਕਿਉਂ ਨਹੀਂ ਦਿਖਾ ਰਹੇ? ਪ੍ਰੋਪਰ ਪੂਰੀ ਵੀਡੀਓ ਦਿਖਾਣ। ਮੈਂ ਨਹੀਂ ਕਹਿੰਦਾ, ਜੇ ਮੈਂ ਕਹਿੰਦਾ ਨਾ ਦਰਵਾਜ਼ੇ ਤੋੜੇ ਮਿੱਤੇ ਜੋ ਧਾਰਾ ਬੰਦੀ ਹੈ ਲਾ ਦੇਣ, ਉਸ ਤੋਂ ਪੰਜ ਮਿੰਟ ਪਹਿਲਾਂ ਦੀ ਪ੍ਰੋਪਰ ਵੀਡੀਓ ਦੇਖੋ ਭਾਜੀ।
ਤਾਂ ਕੀ ਹੋਇਆ ਸੀ ਉਸ ਤੋਂ ਪਹਿਲਾਂ, ਦੱਸੋਗੇ?
ਉਸ ਤੋਂ ਪਹਿਲਾਂ ਭਾਜੀ ਹੋਇਆ ਗਿਆ ਹੈ ਕਿ ਇਹ ਮੈਂ ਸਲੂਨ ਦੀ ਦੁਕਾਨ ਤੇ ਗਿਆ, ਉੱਥੇ ਜਾ ਕੇ ਮੈਂ ਦਾੜੀ ਕਰਾਣੀ ਸੀਗੀ। ਉਹ ਮੈਨੂੰ ਕਹਿੰਦਾ ਕਿ ਇੱਕ ਡੇਢ ਵਜੇ ਤੁਸੀਂ ਆਇਓ। ਮੈਂ ਡੇਢ ਵਜੇ, ਉਹ ਕਹਿੰਦਾ ਮੈਂ ਰੋਟੀ ਖਾਣ ਜਾਣਾ, ਤੂੰ ਥੋੜੀ ਦੇਰ ਰੁੱਕ ਕੇ ਆ ਜਾ। ਮੈਂ ਭਾਈ ਬਾਹਰ ਨਿਕਲਿਆ, ਜਿੱਦਾਂ ਹੀ ਇਹਨੇ ਮੇਰੇ ਪਿੱਛੋਂ ਦਾਤ ਮਾਰਿਆ ਭਾਈ ਸਿਰ ਤੇ। ਆਹ ਦੇਖਿਓ, ਇਹਨਾਂ ਨੇ ਮੇਰੇ ਨਾ ਸਿਰ ਤੇ ਦਾਤ ਮਾਰੇ ਭਾਜੀ ਇੱਥੇ।
ਟਾਂਕੇ ਲੱਗੇ ਹੋਏ?
ਹਾਂਜੀ ਹਾਂਜੀ ਲੱਗੇ ਹੋਏ ਆ। ਫਿਰ ਉਸ ਤੋਂ ਬਾਅਦ ਜੀ ਮੈਂ ਦੂਜਾ ਦਾਤ ਮਾਰਨ ਲੱਗਾ, ਮੈਂ ਫੜ ਲਿਆ ਭਾਈ। ਆਹ ਦੇਖੋ ਮੇਰੇ ਟਾਂਕੇ ਲੱਗੇ ਹੋਏ ਦੂਜਾ ਦਾਤ ਦੇ ਵੀ। ਮੈਂ ਫੜ ਲਿਆ, ਜਿਹੜਾ ਮੈਂ ਨਾ ਦਾਤ ਛੱਡਦਾ ਨਹੀਂ ਪਿਆ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਸ਼ੰਮਾ ਸਲੂਨ ਵਾਲਾ ਵਾ, ਉਹ ਕਹਿੰਦਾ ਤੂੰ ਛੱਡ ਦੇ, ਕਹਿੰਦਾ ਤੇਰੇ ਦਾਤ ਵੱਜਿਆ ਤਾਂ ਸਮਝ ਲੈ ਮੇਰੇ ਵੱਜਿਆ ਦਾਤ। ਮੈਂ ਸਿਰਫ ਇੱਕ ਵਿਸ਼ਵਾਸ ਕਾਰਨ ਭਾਈ ਦਾਤ ਛੱਡਤਾ। ਜਿੱਦਾਂ ਹੀ ਮੈਂ ਦਾਤ ਛੱਡਿਆ ਭਾਈ, ਇਹਨਾਂ ਨੇ ਮੇਰੇ ਆਹ ਦੇਖੋ ਇੱਕ ਇੱਥੇ, ਠੀਕ ਹੈ ਜੀ। ਉਸ ਤੋਂ ਬਾਅਦ ਆ ਸ਼ਰਟ ਲੱਗ ਇੱਕ ਇੱਧਰ ਮਾਰਿਆ ਦੇਖੋ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇੱਧਰ ਆ ਜਾਓ, ਆ ਦੇਖੋ। ਨਹੀਂ ਨਹੀਂ ਤੁਹਾਨੂੰ ਦਿਖਾਉਂਦਾ ਭਾਜੀ, ਆਹ ਦੇਖਿਓ, ਇੱਥੇ ਹੀ ਮਾਰੇ ਹੋਏ ਦਾਤ ਇਹਨੇ ਮੁੰਡੇ ਨੇ ਮਾਰੇ ਭਾਈ ਪਿੱਛੋਂ। ਆਹ ਦੇਖੋ।
ਤੁਸੀਂ ਭਈਆ ਦੇਖੋ, ਹੁਣ ਜੇ ਮੈਂ ਇਹਦੇ ਕੋਲ ਪੈਸੇ ਦੇਣੇ ਹੁੰਦੇ, ਤੁਸੀਂ ਬਾਜ਼ਾਰ 'ਚ ਵਿਸ਼ਵਾਸ ਨਾ, ਤੁਸੀਂ ਇਹਨਾਂ ਦੇ ਆਂਢ ਗੁਆਂਢ ਨੂੰ ਹੀ ਪੁੱਛ ਲਓ ਇਹਦੇ ਬਾਰੇ, ਉਹ ਤੁਹਾਨੂੰ ਆਪ ਹੀ ਦੱਸ ਦੇਣਗੇ ਕਿ ਇਹ ਪੈਸਿਆਂ ਦਾ ਕਿੱਦਾਂ ਦਾ ਮਾਮਲਾ ਵੈਂਦੇ ਜੀ।
ਇਹ ਪਰ ਜੋ ਪੁਲਿਸ ਨੂੰ ਫੁਟੇਜ ਦਿਖਾਈ ਗਈ ਹੈ, ਉਹਦੇ ਚ ਤਾਂ ਇਹ ਦਿਖਾਇਆ ਗਿਆ ਤੁਸੀਂ ਗੇਟ ਤੇ ਦਾਤ ਮਾਰ ਕੇ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹੋ ਜ਼ਬਰਦਸਤੀ।
ਭਾਈ ਦੇਖੋ, ਜੇ ਬੰਦੇ ਦੇ ਕਿਸੇ ਦੇ ਦਾਤ ਮਾਰੇ ਹੁਣ, ਕਿਸੇ ਦੀ ਬਾਂਹ ਤੋਂ ਵੱਢੀ ਹੋਵੇ, ਅਗਲਾ ਤਾਂ ਜ਼ੋਰ ਲਾਊਗਾ ਹੀ ਕਿ ਹਾਂ ਵੀ ਤੁਸੀਂ ਮੇਰੇ ਕਿਉਂ ਮਾਰੇ ਆ, ਬਾਹਰ ਆਓ, ਹੁਣ ਕਿਉਂ ਨਹੀਂ ਆ ਰਹੇ ਬਾਹਰ। ਇਸ ਲਈ ਭਾਈ ਮੈਂ ਦਰਵਾਜ਼ਾ ਇਹਨਾਂ ਦਾ ਖੜਕਾਇਆ, ਤੂੰ ਬਾਹਰ ਆ।
ਤੇ ਉਹਨਾਂ ਨੂੰ ਅੱਛਾ ਜੀ, ਤੇ ਉਹਨਾਂ ਨੂੰ ਇਲਜ਼ਾਮ ਲਗਾਇਆ ਗਿਆ ਤੁਸੀਂ ਉਹਨਾਂ ਦੇ ਬੱਚੇ ਨੂੰ ਜਾਨੋਂ ਮਾਰਨ ਦੀ ਧਮਕੀਆਂ ਵੀ ਦੇ ਰਹੇ ਹੋ।
ਦਾਤ ਵੀ ਇਹਨਾਂ ਦਾ ਹੀ ਸੀਗਾ ਭਾਈ ਉਹ ਜਿਹੜਾ ਦਾਤ। ਭਾਈ ਮੈਂ ਤਾਂ ਕੋਈ ਧਮਕੀ ਨਹੀਂ ਦਿੱਤੀ, ਕੋਈ ਦੱਸੋ ਕੋਈ ਐਵੀਡੈਂਸ ਜਾਂ ਕੁਝ ਵੀ ਹੈਗਾ।
ਉਹ ਕਹਿ ਰਹੇ ਜਿੱਥੇ ਵੀ ਬੱਚਾ ਜਾਂਦਾ ਟਿਊਸ਼ਨ ਤੇ, ਤੇ ਤੁਸੀਂ ਉਹਨੂੰ ਫੋਲੋ ਕਰਦੇ ਹੋ, ਪਿੱਛੇ ਕਰਦੇ, ਲੋਕਾਂ ਨੂੰ ਪੈਸੇ ਵੀ ਦੇ ਰਹੇ ਹੋ ਵੀ ਇਹਨੂੰ ਮੇਰੇ ਬਾਰੇ ਸੂਹ ਦੱਸੋ ਤੇ ਤਾਂ ਜਾ ਉਹਨੂੰ।
ਹੂੰ ਭਾਈ ਦੇਖੋ, ਉਹਨੇ ਤਾਂ ਹੁਣ ਆਪਣੇ ਕੋਲੋਂ ਐਲੀਗੇਸ਼ਨ ਲਾਣੀ ਹੈ।
ਹਾਂਜੀ,
ਜਿਸ ਬੰਦੇ ਦੇ ਦੇਖੋ ਹੁਣ ਮੇਰੇ ਸੱਟਾਂ ਵੱਜੀਆਂ, ਉਹਨੇ ਐਲੀਗੇਸ਼ਨ ਲਾਣੀ ਹੈ ਕਿ ਇਹ ਮੈਨੂੰ ਇੱਦਾਂ ਕਰ ਰਿਹਾ, ਇੱਦਾਂ ਕਰ ਰਿਹਾ ਭਾਈ। ਜਦ ਕਿ ਮੈਂ ਤਾਂ ਉਹਨੂੰ ਬੁਲਾ ਕੇ ਰਾਜੀ ਨਹੀਂ ਭਾਈ ਹਲੇ ਤੱਕ, ਨਾ ਮੈਂ ਉਹਦੇ ਨਾਲ ਮਿਲਿਆ ਨਾ ਵਾਸਤਾ ਭਾਈ। ਇਹਦਾ ਝੂਠੇ ਐਲੀਗੇਸ਼ਨ ਲਾ ਰਹੇ ਆ, ਜੋ ਇਹਦਾ ਮੈਨੂੰ ਵੀ ਕਹਿ ਰਹੇ ਆ ਕਿ ਤੈਨੂੰ ਜਾਨੋਂ ਮਾਰਨ ਦੀ ਧਮਕੀਆਂ ਦੇ ਰਹੇ, ਮੈਨੂੰ ਕਹਿ ਰਹੇ ਆ ਕਿ ਮੈਂ ਤੇਰੇ ਗੋਲੀਆਂ ਮਾਰਨੀਆਂ, ਡੇਢ ਸੌ ਰੁਪਏ ਦੀ ਗੋਲੀ ਆ ਰਹੀ ਹੈ, ਜਦ ਕਿ ਮੇਰੇ ਕੋਲ ਐਵੀਡੈਂਸ ਵੀ ਹੈਗਾ ਜਿਸ ਬੰਦੇ ਨੂੰ ਇਹਨੇ ਕਿਹਾ ਵਾ।
ਪਰ ਜਿਸ ਦਿਨ ਦੱਸਿਆ ਗਿਆ ਉਹਨਾਂ ਵੱਲੋਂ ਵੀ ਕਿਹਾ ਗਿਆ ਜਿਸ ਦਿਨ ਤੁਸੀਂ ਐਕਟਿਵਾ ਲੈਣ ਗਏ ਤੁਹਾਡੇ ਕੋਲ ਵੀ ਪਿਸਤੌਲ ਸੀਗੀ।
ਮੇਰੇ ਤੋਂ ਪਿਸਤੌਲ ਭਾਈ, ਮੇਰੇ ਤੋਂ ਪਿਸਤੌਲ ਹੈ ਤਾਂ ਮੇਰੇ ਤੇ ਚੈੱਕ ਕਰ ਲੈਣ, ਮੇਰੀ ਤੇ ਧਾਰਾ ਲਾ ਦਿਓ ਪਿਸਤੌਲ ਦੀ। ਪਿਸਤੌਲ ਹੁੰਦੀ ਤਾਂ ਭਾਈ ਮੈਂ ਦਾਤ ਖਾਂਦਾ। ਜੇ ਤੁਸੀਂ ਖੁਦ ਸੋਚੋ, ਜੇ ਮੇਰੇ ਤੋਂ ਪਿਸਤੌਲ ਹੁੰਦੀ, ਜੇ ਮੇਰੇ ਤੋਂ ਦਾਤ ਵੀ ਹੁੰਦਾ ਤਾਂ ਮੈਂ ਦਾਤ ਖਾਣੇ ਸੀ ਭਾਈ। ਇੰਨੀ ਸੱਟਾਂ ਲੱਗੀਆਂ ਮੇਰੇ, ਤਾਂ ਮੇਰੇ ਕੋਲ ਪਿਸਤੌਲ ਹੁੰਦੀ ਮੈਂ ਪਿਸਤੌਲ ਨਾ ਮਾਰਦਾ ਭਾਈ।
ਤਾਂ ਪੁਲਿਸ ਤੋਂ ਤੁਸੀਂ ਗਏ ਰਿਪੋਰਟ ਕਰਾਈ ਤਾਂ ਕੀ ਕਿਹਾ ਪੁਲਿਸ ਵਾਲਿਆਂ ਨੇ?
ਪੁਲਿਸ ਨੇ ਵੈਸੇ ਇਹੀ ਵਿਸ਼ਵਾਸਨ ਦੇ ਰਹੇ ਆ ਕਿ ਅਸੀਂ ਕਾਰਵਾਈ ਕਰ ਰਹੇ ਆ, ਤੁਹਾਡੀ ਧਾਰਾ ਲੱਗੀ ਹੋਈ ਹੈ ਛੱਬੀ ਤਿੰਨ ਸੌ ਸੱਤ, ਨੱਕ ਦੀ ਹੱਡੀ ਟੁੱਟ ਗਈ ਨਾ ਮੇਰੀ, ਉਹ ਕਹਿ ਰਹੇ ਆ ਕਿ ਤੁਹਾਡੀ ਰਿਪੋਰਟ ਆਉਣ ਦਿਓ ਕਿ ਆਪਾਂ ਜੋ ਧਾਰਾ ਬਣਦੀ ਉਹ ਵਧਾ ਦਾਂਗੇ ਤੁਹਾਡੇ।
ਤੇ ਪੁਲਿਸ ਵੱਲੋਂ ਕਿਹਾ ਗਿਆ ਉਹਨਾਂ ਨੂੰ ਅਰੈਸਟ ਕਰਵਾਓ ਤਾਂ ਤੁਹਾਡੀ ਅਸੀਂ ਜ਼ਮਾਨਤ ਕਰਾ ਦਾਂਗੇ।
ਆਈਓ ਨੇ ਉਹਨਾਂ ਕੋਲ ਪੈਸੇ ਲੈ ਲਏ ਆ, ਯਾਨੀ ਕਿ ਮੋਟੀ ਰਕਮ ਲੈਣ ਤੋਂ ਬਾਅਦ ਮੇਰੇ ਤੇ ਮੈਂ ਥਾਣੇ ਗਿਆ ਸੀਗਾ, ਮੈਂ ਕਿਹਾ ਸਰ ਇੱਦਾਂ ਇੱਦਾਂ ਗੱਲ ਹੈ, ਤੁਸੀਂ ਹਾਲੀ ਕਿ ਮੈਂ ਕਿਹਾ ਤੁਸੀਂ ਜਾਂਦੇ ਕਿਉਂ ਨਹੀਂ ਪਏ? ਕਹਿੰਦਾ ਮੈਨੂੰ ਕਹਿੰਦਾ ਤੂੰ ਚਿੱਟਾ ਵੇਚਦਾ। ਮੈਂ ਕਿਹਾ ਜੇ ਮੈਂ ਚਿੱਟਾ ਵੇਚਦਾ ਮੇਰੇ ਤੋਂ ਫੜ ਲਓ, ਜੇ ਮੇਰੇ ਤੇ ਕੋਈ ਚਿੱਟੇ ਦਾ ਪਰਚਾ ਜਾਂ ਕੁਝ ਵੀ ਹੈਗਾ ਤੁਸੀਂ ਦੱਸੋ ਨਾ ਮੇਰੇ ਤੇ। ਮੈਂ ਕਿਹਾ ਤੁਸੀਂ ਮੇਰੇ ਤੇ ਐਲੀਗੇਸ਼ਨ ਨਾ ਲਾਓ। ਤੇ ਉਹ ਕਹਿੰਦੇ ਕਿ ਨਹੀਂ ਨਹੀਂ ਅਸੀਂ ਆਪਣੇ ਆਪ ਕਾਰਵਾਈ ਕਰਾਂਗੇ। ਮੈਨੂੰ ਗਾਲਾਂ ਗੂਲਾਂ ਕੱਢ ਕੇ ਇਹਨੇ ਥਾਣੇ ਤੋਂ ਭਜਾਤਾ ਏਐਸਆਈ ਨੇ। ਸੁਖਵਿੰਦਰ ਸਿੰਘ ਕੋਈ ਕਾਰਵਾਈ ਨਹੀਂ ਕਰ ਰਿਹਾ, ਕੁਝ ਨਹੀਂ ਕਰ ਰਿਹਾ ਸਰ। ਇਹ ਸਿਰਫ ਪੈਸਿਆਂ ਦੇ ਕਾਰਨ ਉਹਨਾਂ ਕੋਲੋਂ ਪੈਸੇ ਲੈ ਚੁੱਕਾ ਵਾ, ਮੋਟੇ ਪੈਸੇ ਲੈ ਚੁੱਕਾ ਵਾ। ਹੁਣ ਦੇਖ ਲਓ ਜਿਨ੍ਹਾਂ ਨੇ ਸੱਟਾਂ ਮਾਰੀਆਂ, ਅਗਲੇ ਘਰੇ ਬੈਠੇ ਆਪਣੇ ਦੁਕਾਨਾਂ ਖੋਲੀਆਂ ਹੋਈਆਂ ਭਾਜੀ। ਡਰ ਤਾਂ ਮੈਨੂੰ ਆ ਨਾ ਇਹਨਾਂ ਨੇ ਕਿ ਦੁਬਾਰਾ ਮੇਰੇ ਨਾਲ ਮਾਰ ਦੇਣ, ਉਹ ਝੂਠੇ ਹੀ ਮੇਰੇ ਤੇ ਐਲੀਗੇਸ਼ਨ ਲਾਈ ਜਾ ਰਹੇ। ਦੱਸੋ।
ਇਹ ਤੁਹਾਡੇ ਵੱਲੋਂ ਕਿਹਾ ਗਿਆ ਵੀ ਕਾਰਵਾਈ ਨਹੀਂ ਹੋ ਰਹੀ, ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕੀਤੀ ਅੱਗੇ ਆ ਕੇ ਉੱਪਰ?
ਨਹੀਂ, ਐਸਐਚਓ ਸਾਹਿਬ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਕੋਈ ਨਹੀਂ ਬ੍ਰਦਰ ਤੇਰੇ ਕਰ ਰਹੇ ਆ। ਜਦਕਿ ਮੈਂ ਕੱਲ ਏਡੀਸੀਬੀ ਆਪਣਾ ਏਸੀਪੀ ਸਾਹਿਬ ਕੋਈ ਪੇਸ਼ ਹੋਇਆ ਸੀਗਾ ਆਪਣਾ, ਉਹ ਜਿਹੜੇ ਆਪਣੇ ਬੈਠਦੇ ਕੋਤਵਾਲੀ ਦੇ ਕੋਲ, ਉਹ ਕਹਿੰਦੇ ਕੋਈ ਨਹੀਂ, ਉਹਨਾਂ ਨੇ ਐਸਐਚਓ ਨੂੰ ਰੀਡਰ ਸਾਹਿਬ ਨੇ ਫੋਨ ਕਰਕੇ ਗਿਆ, ਉਹ ਕਹਿੰਦੇ ਕਰਦੇ ਆ ਬ੍ਰਦਰ। ਅੱਜ ਤੱਕ ਹਾਲੇ ਤੱਕ ਕਾਰਵਾਈ ਨਹੀਂ ਹੋਈ। ਹੁਣ ਮੈਂ ਐਸਐਸਪੀ ਸਾਹਿਬ ਕੋਲ ਜਾਊਂਗਾ ਕੱਲ ਤੇ ਸੀਪੀ ਸਾਹਿਬ ਕੋਲ ਜਾਊਂਗਾ ਕਿ ਸਰ ਮੇਰੀ ਧਾਰਾ ਇਹ ਲੱਗਦੀ ਹੈ ਤੇ ਇਹਨਾਂ ਨੇ ਇੱਕ ਧਾਰਾ ਹੀ ਗਲਤ ਲਾਈ ਹੋਈ ਹੈ। ਇਹਨਾਂ ਨੂੰ ਇਹ ਹੋਇਆ ਉਸ ਤੋਂ ਬਾਅਦ ਡੀਐਮਸੀ ਤੋਂ ਜਦੋਂ ਉਹਨਾਂ ਨੇ ਕਿਹਾ ਨਾ ਪੱਚੀ ਹਜ਼ਾਰ ਰੁਪਈਆ ਇੱਕ ਦਿਨ ਦਾ, ਫਿਰ ਇਹ ਭਾਜੀ ਮਾਨਸ ਹਸਪੀਟਲ ਲੈ ਗਏ, ਉੱਥੇ ਵੀ ਮੈਂ ਨਾਲ ਗਿਆ ਇਹਨਾਂ ਦੇ।
ਉੱਥੇ ਜਦੋਂ ਉਹਨਾਂ ਦਾ ਪੰਜ ਸੌ ਰੁਪਈਆ ਮੈਂ ਹੀ ਦਿੱਤਾ ਵਾ, ਉੱਥੇ ਵੀਡੀਓ ਵੀ ਹੋਣੀ ਪੰਜ ਸੌ ਰੁਪਈਆ ਦੇਣ ਦੀ। ਫਿਰ ਉਸ ਤੋਂ ਬਾਅਦ ਲੈ ਗਏ ਬੱਸੀ ਦੇ, ਉਹ ਕਹਿੰਦੇ ਸਾਡੇ ਕੋਲ ਪੂਰੀਆਂ ਟਰੀਟਮੈਂਟ ਨਹੀਂ ਹੋਣਾ ਸਾਹ ਦਾ।
ਕਾਹਦੇ ਵਾਸਤੇ ਟ੍ਰੀਟਮੈਂਟ ਕਰਾ ਰਹੇ ਸੀ ਹਸਪੀਟਲ?
ਭਾਈ ਇਹ ਨਾ ਸਮਾਨ ਸਮੂਨ ਲਾਉਂਦਾ ਸੀਗਾ, ਨਸ਼ੇ ਨੁਸ਼ੇ ਜ਼ਿਆਦਾ ਕਰਦਾ ਸੀਗਾ, ਸਿਰਫ ਸਾਹ ਰੁਕਣ ਲੱਗ ਪਿਆ ਇਹਦਾ। ਅਸੀਂ ਤਾਂ ਲੈ ਗਏ ਇਹਨੂੰ, ਚਲੋ ਯਾਰ ਦੋਸਤ ਹੈਗਾ ਵਾ, ਕਾਹਨੂੰ ਚੱਲ ਮਰ ਨਾ ਜਾਵੇ, ਚਲੋ ਤੀਹ ਹਜ਼ਾਰ ਨੂੰ ਖਾਦੇ ਕੋਈ ਗੱਲ ਨਹੀਂ, ਤੀਹ ਹਜ਼ਾਰ।
ਤੁਸੀਂ ਹੁਣ ਕਹਿ ਰਹੇ ਯਾਰ ਦੋਸਤ ਹੈ, ਬਟ ਉਹਨਾਂ ਵੱਲੋਂ ਕਿਹਾ ਗਿਆ ਤੁਸੀਂ ਤਾਂ ਹੇਅਰ ਸਲੂਨ ਤੇ ਆਉਂਦੇ ਹੋ, ਜਿਹਦੇ ਕਰਕੇ ਜਾਣ ਪਛਾਣ ਹੋਈ ਹੈ।
ਸਲੂਨ ਤੇ ਭਾਜੀ ਮੈਂ ਆਉਂਦਾ ਸੀਗਾ, ਯਾਰੀ ਦੋਸਤੀ ਉੱਥੇ ਸਲੂਨ ਤੇ ਹੀ ਪਈ ਮੇਰੀ। ਫਿਰ ਮੈਂ ਇਹਨੂੰ ਬੁਲਾਣਾ ਛੱਡਤਾ। ਫਿਰ ਇਹਦੀ ਘਰ ਵਾਲੀ ਜਿੱਦਾਂ ਮੈਨੂੰ ਕਹਿੰਦੀ ਭਾਜੀ ਇਲਾਜ ਕਰਾ ਦਿਓ ਮੇਰਾ, ਅਸੀਂ ਭਾਜੀ ਪੰਜ ਹਜ਼ਾਰ ਰੁਪਈਆ ਮੈਂ ਉਹਨਾਂ ਨੂੰ ਦੇ ਦਿੱਤਾ ਇੱਕ ਵਾਰੀ। ਫਿਰ ਉੱਥੇ ਭਾਜੀ ਹੁਣ ਬੱਸੀ ਹਸਪੀਟਲ ਗਏ, ਇਹ ਕਹਿੰਦੇ ਕਿ ਤੁਸੀਂ ਮੇਰਾ ਪ੍ਰੋਪਰ ਇਲਾਜ ਕਰਾਓ ਭਾਈ, ਨਹੀਂ ਤਾਂ ਮੈਨੂੰ ਕਹਿੰਦਾ ਤੂੰ ਸਕੂਟਰੀ ਆਪਣੀ ਗਿਰਵੀ ਰੱਖ ਦੇ। ਮੈਂ ਕਿਹਾ ਮੈਂ ਕਿਉਂ ਰੱਖਾਂ? ਆਪਾਂ ਭਾਈ ਉੱਥੋਂ ਦੀ ਇਹਦੇ ਘਰੇ ਇਹਦੇ ਮੁੰਡਾ ਆਇਆ ਮੇਰੇ ਨਾਲ, ਇਹਦੀ ਸਾਲੀ ਸੀਗੀ, ਉਹ ਆਏ, ਉਹਨਾਂ ਨੇ ਮੈਨੂੰ ਯਾਨੀ ਕਿ ਆਪਣੀ ਐਕਟਿਵਾ ਮੈਂ ਸਟਾਰਟ ਕੀਤੀ, ਘਰੋਂ ਲੈ ਗਿਆ, ਕਿਉਂਕਿ ਮੈਂ ਤਾਂ ਆਪਣਾ ਭਾਜੀ ਹੁਣ ਵਹੀਕਲ ਤਾਂ ਲੈ ਕੇ ਹੀ ਜਾਣਾ ਸੀਗਾ, ਮੈਂ ਆਪਣਾ ਵਹੀਕਲ ਲੈ ਗਿਆ। ਇਹ ਕਹਿੰਦੇ ਸੀਗੇ ਕਿ ਤੂੰ ਪੂਰਾ ਇਲਾਜ ਕਰਾ ਮੇਰਾ, ਚਾਲੀ ਪੰਜਾਹ ਹਜ਼ਾਰ ਰੁਪਏ ਜਿਹੜਾ ਹਸਪੀਟਲ ਲੱਗਣਾ ਨਾ ਉਹ ਤੂੰ ਲਾ। ਮੈਂ ਕਿਉਂ ਲਾਵਾਂ ਭਾਜੀ? ਮੈਂ ਯਾਰ ਯਾਰੀ ਦੋਸਤੀ ਪਿੱਛੇ ਜਿੰਨਾ ਕਰਨਾ ਸੀ ਕਰਤਾ। ਫਿਰ ਮੈਨੂੰ ਕਿਆ ਪਤਾ ਭਾਜੀ ਆਪਾਂ ਇਹਦੇ ਹਸਪੀਟਲ ਪੈਸੇ ਨਹੀਂ ਲਾਏ ਤੇ ਮੇਰੇ ਤੇ ਆਹ ਇਲਜ਼ਾਮ ਲੱਗਣਾ, ਸੱਟਾਂ ਮਾਰਨੀਆਂ ਇਹਨਾਂ ਨੇ ਮੇਰੀਆਂ। ਆਹ ਦੇਖਿਓ ਤੁਹਾਡੇ ਸਾਹਮਣੇ ਹੁਣ ਆਈਓ ਹੈ ਭਾਜੀ, ਮੈਂ ਫੋਨ ਕਰਨਾ ਇਹਨੂੰ, ਇਸ ਬੰਦੇ ਨੇ ਮੇਰਾ ਫੋਨ ਨਹੀਂ ਚੱਕਣਾ। ਜੇ ਚੱਕੂਗਾ ਤਾਂ ਵੀ ਇਹਦਾ ਗਲਤ ਬੋਲਣੀ ਬੁਆ। ਦੇਖ ਲਿਓ, ਆਹ ਤੁਹਾਡੇ ਸਾਹਮਣੇ ਫੋਨ ਕਰ ਰਿਹਾ ਇਹਨੂੰ, ਇਹਨੇ ਫੋਨ ਨਹੀਂ ਚੱਕਣਾ ਭਾਜੀ, ਜਦ ਕਿ ਵੇਟਿੰਗ 'ਚ ਜਾ ਰਿਹਾ ਸੀ ਫੋਨ। ਆਹ ਦੇਖ ਲਓ, ਚੱਕ ਰਿਹਾ ਫੋਨ।
ਆ ਦੇਖ ਸਕਦੇ ਹੋ, ਇਹ ਰਿੱਕੀ ਜੀ ਵੱਲੋਂ ਕਿਹਾ ਗਿਆ ਹੈ ਕਿ ਇਹਨਾਂ ਦੇ ਉੱਪਰ ਹਮਲਾ ਕੀਤਾ ਗਿਆ, ਜਿਹਦੇ ਬਦਲੇ ਇਹਨਾਂ ਨੇ ਦਾਤ ਮਾਰ ਕੇ ਘਰ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ। ਤੁਸੀਂ ਦੇਖਿਆ ਕਿਸ ਤਰ੍ਹਾਂ ਇਹਨਾਂ ਦੇ ਉੱਪਰ ਟਾਂਕੇ ਲੱਗੇ ਹੋਏ ਨੇ। ਸਿਵਲ ਹਸਪੀਟਲ ਜਾ ਕੇ ਪਰਚਾ ਕਰਾਇਆ। ਉਸ ਤੋਂ ਬਾਅਦ ਇਹ ਮੌਕੇ ਤੇ ਏਐਸਆਈ, ਉਹਨਾਂ ਨਾਲ ਹੁਣ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਫੋਨ ਵੀ ਮਿਲਾ ਰਹੇ ਤਾਂ ਫੋਨ ਨਹੀਂ ਚੱਕ ਰਹੇ। ਮੌਕੇ ਤੇ ਪਹੁੰਚਾਂਗੇ, ਥਾਣੇ ਚੌਂਕੀ 'ਚ ਵੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਮਸਲਾ ਹੈ, ਕੀ ਕਾਰਵਾਈ ਹੋਏਗੀ।
ਹੈਲੋ।
ਹੈਲੋ, ਹਾਂਜੀ।
ਸਰ, ਸੁੰਦਰ ਨਗਰ ਏਐਸਆਈ ਬੋਲਦੇ ਸਾਹਿਬ ਜੀ?
ਹਾਂ, ਬੋਲੋ।
ਉਹ ਸਰ, ਇੱਕ ਨਾ ਸ਼ਿਵਪੁਰੀ ਲੜਾਈ ਹੋਈ ਸੀ, ਉਹ ਉਸ ਚੀਜ਼ ਨੂੰ ਲੈ ਕੇ ਕੀ ਕਾਰਵਾਈ ਹੋ ਰਹੀ ਹੈ ਜੀ? ਦੋ ਤੇ ਇੱਕ ਦੂਜੇ ਦੇ ਉਹਨਾਂ ਨੇ ਇਲਜ਼ਾਮ ਲਾ ਰਹੇ ਨੇ।
ਕਿਹੜੀ ਲੜਾਈ ਦੀ?
ਜ- ਅਹ ਜਸਵੰਤ ਸਿੰਘ ਦੀ ਤੇ ਉਹਦੀ।
ਹਾਂ, ਜਸਵੰਤ ਸਿੰਘ ਦੇ ਖਿਲਾਫ, ਉਹਦੀ ਘਰ ਵਾਲੀ ਦੇ ਖਿਲਾਫ, ਉਹਦੇ ਉਹਦੇ ਮੁੰਡੇ ਦੇ ਖਿਲਾਫ
ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇੱਕ ਉਹ ਸਲੂਨ ਵਾਲਾ ਮੁੰਡਾ ਸਾਮਾ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਤਾ ਜੀ ਆਪਾਂ।
ਹਾਂਜੀ। ਹਾਂਜੀ। ਤੇ ਦੋਨ- ਦੋਨੇ ਪਾਰਟੀ ਇੱਕ ਦੂਜੇ ਤੇ ਇਲਜ਼ਾਮ ਲਾ ਰਹੀ ਹੈ। ਉਹ ਕਹਿੰਦੇ ਮੈਂ ਇਹਦੇ ਤੋਂ ਪੈਸੇ ਲੈਣੇ ਸੀ, ਮੈਂ ਇਹਦੇ ਤੋਂ ਪੈਸੇ ਲੈਣੇ ਸੀ। ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਜੀ?
ਇਹ ਤਾਂ ਕਾਰਵਾਈ ਮੈਂ ਕਹੀ ਤਾਂ ਮੈਂ ਤੁਹਾਨੂੰ ਦੱਸਤਾ ਰਿਹਾ ਜੀ, ਪਰਚਾ ਐਫ ਆਈ ਆਰ ਕੱਟਤੀ ਬਸ, ਹੋਰ ਕੀ ਕਰਨਾ ਅਸੀਂ ਦੱਸੋ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਦੀ ਗ੍ਰਿਫਤਾਰੀ ਬਾਕੀ ਰਹਿੰਦੀ ਹੈ। ਮੈਂ ਪਰਸੋਂ ਵੀ ਘਰ ਇਹਨਾਂ ਦੇ ਘਰ ਰੇਡ ਤੇ ਜਾ ਕੇ ਆਇਆ, ਸ਼ੰਮੇ ਦੀ ਦੁਕਾਨ ਬੰਦ ਸੀ। ਉਹ ਬੰਦਾ ਕਹਿੰਦਾ ਮੈਂ ਬਿਮਾਰ ਹਾਂ ਜੀ। ਹੁਣ ਬਿਮਾਰ ਬੰਦੇ ਨੂੰ ਤਾਂ ਮੈਂ ਅਰੈਸਟ ਨਹੀਂ ਨਾ ਕਰ ਸਕਦਾ।
ਹਾਂਜੀ ਹਾਂਜੀ, ਉਹ ਬਿਮਾਰ, ਉਹ ਹਸਪੀਟਲ ਤੋਂ ਆਇਆ ਸੀ ਦੱਸ ਕੇ।
ਹਾਂ।
ਹਾਂਜੀ, ਠੀਕ ਹੈ ਸਰ, ਓਕੇ ਜੀ।